ਮਨ ਧਨ ਸਭ ਸੌਂਪ ਗੁਰੂ ਕੋ ਹੁਕਮ ਮਾਨਿਓ ਪਾਏ। ਇਹਦਾ ਅਰਥ ਹੈ ਆਪਣਾ ਸਰੀਰ, ਤਨ, ਮਨ ਅਤੇ ਧਨ ਸਭ ਗੁਰੂ ਨੂੰ ਸੌਂਪ ਦੇਣਾ, ਭਾਵ ਪੂਰਨ ਸ਼ਰਧਾ ਅਤੇ ਸਮਰਪਣ ਨਾਲ ਗੁਰੂ ਦੇ ਹੁਕਮ ਵਿੱਚ ਚੱਲਣਾ, ਜਿਸ ਨਾਲ ਪ੍ਰਭੂ ਦੀ ਪ੍ਰਾਪਤੀ ਹੁੰਦੀ ਹੈ। ਇਹ ਗੁਰਮਤਿ ਦੀ ਮੂਲ ਭਾਵਨਾ ਹੈ, ਜਿਸ ਨੂੰ ਗੁਰੂ ਨਾਨਕ ਦੇਵ ਜੀ ਅਤੇ ਹੋਰ ਗੁਰੂਆਂ ਦੀ ਬਾਣੀ ਵਿੱਚ ਪ੍ਰਗਟ ਕੀਤਾ ਗਿਆ ਹੈ। ਜਿਸ ਤਰ੍ਹਾਂ ਸਾਧ ਸੰਗਤ ਜੀ, ਤਨ ਸਰੀਰ, ਆਪਣੀ ਸਰੀਰਕ ਮਿਹਨਤ, ਸੇਵਾ ਅਤੇ ਸਾਰੇ ਕੰਮ ਗੁਰੂ ਦੇ ਲੇਖੇ ਲਾਉਣੇ। ਮਨ ਮਨ ਕਿਸ ਤਰ੍ਹਾਂ ਸੌਂਪਿਆ ਜਾ ਸਕਦਾ ਹੈ? ਵਿਚਾਰ ਚੇਤਨਾ, ਆਪਣੇ ਸਾਰੇ ਵਿਚਾਰ, ਸੋਚਾਂ, ਇੱਛਾਵਾਂ ਅਤੇ ਮਨ ਦੀਆਂ ਭਾਵਨਾਵਾਂ ਨੂੰ ਗੁਰੂ ਦੇ ਚਰਨਾਂ ਵਿੱਚ ਅਰਪਣ ਕਰ ਦੇਣਾ, ਆਪਣੀ ਸੋਚ ਨੂੰ ਪਿੱਛੇ ਰੱਖ ਕੇ ਉਸ ਗੁਰੂ ਦੇ ਹਵਾਲੇ ਕਰ ਦੇਣਾ ਕਿ ਉਹ ਜੋ ਕਰ ਰਿਹਾ ਉਹ ਠੀਕ ਹੈ, ਮੈਨੂੰ ਸੋਚਣ ਦੀ ਲੋੜ ਨਹੀਂ ਹੈ। ਸਾਧ ਸੰਗਤ ਜੀ, ਬਸ ਇੱਕੋ ਹੀ ਕੰਮ ਕਰਨਾ ਕਿ ਆਪਣੀ ਸਿਰਫ ਕਿਰਤ ਕਰਨੀ ਸੱਚੇ ਦਿਲ ਦੇ ਨਾਲ, ਹੋਰ ਕੁਛ ਬਿਨਾਂ ਸੋਚੇ ਤੋਂ। ਦੇਖਿਓ ਕਿਸ ਤਰ੍ਹਾਂ ਸਭ ਕੁਝ ਬਦਲ ਜਾਂਦਾ ਹੈ ਕਿ ਜਦੋਂ ਅਸੀਂ ਕੰਮ ਕਰਦੇ ਸਭ ਕੁਝ ਉਸ ਪਰਮਾਤਮਾ ਦੇ ਲੇਖੇ ਲਾ ਦਿੰਦੇ ਹਾਂ, ਉਸ ਨੂੰ ਸੌਂਪ ਦਿੰਦੇ ਹਾਂ ਤੇ ਸਾਰੇ ਕੰਮ ਆਪਣੇ ਆਪ ਬਣਨੇ ਸ਼ੁਰੂ ਹੋ ਜਾਂਦੇ ਹਨ। ਕਰਕੇ ਦੇਖੋ, ਇਨਸਾਨ ਕਿਤੇ ਨਾ ਕਿਤੇ ਕਹਿ ਤਾਂ ਦਿੰਦਾ ਹੈ ਕਿ ਮੈਨੂੰ ਪਰਮਾਤਮਾ ਤੇ ਵਿਸ਼ਵਾਸ ਹੈ, ਪਰ ਉਹ ਵਿਸ਼ਵਾਸ ਨਹੀਂ ਕਰਦਾ। ਜੇਕਰ ਉਹਨੂੰ ਵਿਸ਼ਵਾਸ ਹੋਵੇ ਤਾਂ ਉਹ ਚਿੰਤਾ ਦੁਬਿਧਾ ਵਿੱਚ ਫਸਿਆ ਨਾ ਰਵੇ, ਫਿਰ ਤਾਂ ਖੁਸ਼ੀ-ਖੁਸ਼ੀ ਆਪਣੀ ਕਿਰਤ ਕਰੇ, ਤਾਂ ਇਹੀ ਸੋਚੇ ਕਿ ਜੋ ਕੁਝ ਪਰਮਾਤਮਾ ਕਰੇਗਾ, ਜੋ ਕਰ ਰਿਹਾ ਹੈ ਉਹ ਚੰਗਾ ਹੀ ਕਰ ਰਿਹਾ ਹੈ। ਜਿਸ ਤਰ੍ਹਾਂ ਜਦੋਂ ਅਸੀਂ ਅਰਦਾਸ ਕਰਦੇ ਹਾਂ ਇੱਕ ਵਾਰੀ ਕਿਸੇ ਕੰਮ ਲਈ ਤਾਂ ਉਹ ਕੰਮ ਪੂਰਾ ਨਹੀਂ ਹੁੰਦਾ, ਤਾਂ ਰੋਣਾ ਧੋਣਾ ਸ਼ੁਰੂ ਹੋ ਜਾਂਦਾ ਹੈ, ਕਿਉਂਕਿ ਇਨਸਾਨ ਨੂੰ ਲੱਗਦਾ ਹੈ ਕਿ ਮੇਰੀ ਅਰਦਾਸ ਪੂਰੀ ਨਹੀਂ ਹੋਈ। ਹੋ ਸਕਦਾ ਹੈ ਕਿ ਉਹ ਅਰਦਾਸ ਨਾ ਪੂਰੀ ਹੋਣ ਪਿੱਛੇ ਵੀ ਉਸ ਦੀ ਭਲਾਈ ਹੀ ਹੋਵੇ, ਕਿ ਉਸ ਵਿੱਚ ਕੁਝ ਚੰਗਾ ਹੀ ਹੋਵੇ। ਹੋ ਸਕਦਾ ਹੈ ਜਿਸ ਤਰ੍ਹਾਂ ਕੋਈ ਬਾਹਰ ਦਾ ਵੀਜ਼ਾ ਨਹੀਂ ਲੱਗਦਾ ਜਾਂ ਕੋਈ ਹੋਰ ਕੰਮ ਨਹੀਂ ਬਣਦਾ, ਰੱਬ ਨੇ ਹੋਰ ਕੋਈ ਚੰਗੀ ਚੀਜ਼ ਸੋਚੀ ਹੋਵੇ। ਜਿਸ ਤਰ੍ਹਾਂ ਤੂੰ ਰੱਬ ਨੂੰ ਆਪਣੀ ਡੋਰੀ ਸੌਂਪ ਕੇ ਤਾਂ ਦੇਖ, ਉਹ ਸਾਰੇ ਤੇਰੇ ਕੰਮ ਕਰ ਦੇਵੇਗਾ ਆਪਣੇ ਆਪ। ਉਸ ਨੂੰ ਚਿੰਤਾ ਪੈ ਜਾਵੇਗੀ ਤੇਰੇ ਕੰਮਾਂ ਤੇ। ਰੱਬ ਨੂੰ ਆਪ ਪ੍ਰਗਟ ਹੋਣਾ ਪੈਂਦਾ ਹੈ ਜੇਕਰ ਸੱਚੀ ਭਾਵਨਾ ਹੋਵੇ ਮਨ ਦੇ ਅੰਦਰ। ਜਿਸ ਤਰ੍ਹਾਂ ਭਗਤ ਕਬੀਰ ਜੀ ਸਵਾਮੀ ਰਾਮਾਨੰਦ ਕੋਲੋਂ ਨਾਮ ਲੈਣ ਲਈ ਗਏ, ਉਹਨਾਂ ਨੇ ਨਾਮ ਨਹੀਂ ਦਿੱਤਾ। ਫਿਰ ਭਗਤ ਕਬੀਰ ਜੀ ਜਦੋਂ ਸਵੇਰੇ ਸਵਾਮੀ ਰਾਮਾਨੰਦ ਜੀ ਇਸ਼ਨਾਨ ਕਰਨ ਜਾਂਦੇ ਸੀਗੇ ਪ੍ਰਭਾਤ ਵੇਲੇ, ਅੰਮ੍ਰਿਤ ਵੇਲੇ, ਤਾਂ ਉਹ ਰਸਤੇ ਵਿੱਚ ਹੀ ਲੇਟ ਗਏ, ਤਾਂ ਉਹਨਾਂ ਦੇ ਮੂੰਹ ਦੇ ਵਿੱਚੋਂ ਅਚਾਨਕ ਰਾਮ ਨਿਕਲਿਆ ਤੇ ਭਗਤ ਕਬੀਰ ਜੀ ਨੇ ਇੰਨੀ ਭਾਵਨਾ ਦੇ ਨਾਲ ਰਾਮ ਜਪਿਆ ਕਿ ਰਾਮ ਦਾ ਰੂਪ ਹੀ ਹੋ ਗਏ। ਇਸੇ ਤਰ੍ਹਾਂ ਭਗਤ ਧੰਨਾ ਜੀ, ਜਿਨ੍ਹਾਂ ਨੇ ਪੱਥਰ ਚੋਂ ਰੱਬ ਨੂੰ ਨਹੀਂ ਪਾਇਆ, ਉਹਨਾਂ ਨੇ ਆਪਣੀ ਭਾਵਨਾ ਨਾਲ ਰੱਬ ਨੂੰ ਪਾਇਆ। ਜੇਕਰ ਅਸੀਂ ਵਿਸ਼ਵਾਸ ਕਰੀਏ ਰੱਬ ਦੇ ਉੱਤੇ ਤਾਂ ਉਹ ਸਾਰੇ ਹੀ ਸਾਡੇ ਕੰਮ ਕਰ ਦਿੰਦਾ ਹੈ, ਸਵਾਰ ਦਿੰਦਾ ਹੈ। ਇੱਕ ਵਾਰੀ ਵਿਸ਼ਵਾਸ ਦੀ ਭਾਵਨਾ ਦੇ ਨਾਲ ਸਭ ਕੁਝ ਕਰਕੇ ਦੇਖੀਏ, ਬਸ ਉਸ ਦਾ ਨਾਮ ਜਪੀਏ, ਆਪਣੀ ਕਿਰਤ ਕਰੀਏ ਤੇ ਚੰਗੇ ਕਰਮ ਕਰੀਏ, ਬਰਕਤਾਂ ਇਦਾਂ ਪੈ ਜਾਣਗੀਆਂ ਸਾਧ ਸੰਗਤ ਜੀ ਜੋ ਕਿ ਦੱਸੀਆਂ ਨਹੀਂ ਜਾ ਸਕਦੀਆਂ, ਸਿਰਫ ਅਨੁਭਵ ਹੀ ਕੀਤੀਆਂ ਜਾ ਸਕਦੀਆਂ ਹਨ। ਉਹ ਸੱਚਾ ਪਰਮਾਤਮਾ ਅਕਾਲ ਪੁਰਖ ਜੋ ਹੈ, ਉਹ ਪ੍ਰੇਮ ਦੀ ਡੋਰੀ ਨਹੀਂ ਤੋੜ ਸਕਦਾ। ਹੋਰ ਉਹ ਸਭ ਕੁਝ ਕਰ ਸਕਦਾ ਹੈ, ਬਹੁਤ ਸ਼ਕਤੀਮਾਨ ਹੈ, ਪਰ ਉਹ ਜੇਕਰ ਕੋਈ ਉਸ ਨਾਲ ਪ੍ਰੇਮ ਦੀਆਂ ਡੋਰੀਆਂ ਪਾ ਲਵੇ ਤਾਂ ਉਹ ਕਦੀ ਨਹੀਂ ਤੋੜਦਾ। ਉਹ ਸੱਚਾ ਅਕਾਲ ਪੁਰਖ ਪ੍ਰੇਮ ਭਾਵ ਦਾ ਭੁੱਖਾ ਹੈ। ਜਿਸ ਤਰ੍ਹਾਂ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਉਚਾਰਨ ਕੀਤੀਆਂ ਹਨ ਪੰਕਤੀਆਂ, ਸਾਚ ਕਹੂੰ ਸੁਨ ਲੈ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਸ ਕਿਸੇ ਨੇ ਵੀ ਸੱਚੇ ਦਿਲ ਨਾਲ ਪ੍ਰੇਮ ਕੀਤਾ ਹੈ, ਉਸਨੇ ਹੀ ਉਸ ਪਰਮਾਤਮਾ ਨੂੰ ਪਾਇਆ ਹੈ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।